ਛੱਬੀ ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ 'ਚ ਪੰਜਾਬ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ 'ਚ ਬਟਾਲਾ ਦਾ ਬੈਠੇਗਾ ਸਕੂਲੀ ਵਿਦਿਆਰਥੀ। ਵਿਧਾਇਕ ਸ਼ੈਰੀ ਕਲਸੀ ਦੀ ਜਗ੍ਹਾ ਬਟਾਲੇ ਦੀ ਕਰੇਗਾ ਨੁਮਾਇੰਦਗੀ, ਬਟਾਲਾ ਸ਼ਹਿਰ ਲਈ ਹੋਵੇਗੀ ਮਾਣ ਵਾਲੀ ਗੱਲ। ਪੰਜਾਬ ਸਰਕਾਰ ਵੱਲੋਂ ਛੱਬੀ ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ 'ਚ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਹੈ, ਜਿਸ ਵਿੱਚ ਪੰਜਾਬ ਦੇ ਇੱਕ ਸੌ ਸਤਾਰਾਂ ਵਿਦਿਆਰਥੀ ਸੈਸ਼ਨ ਚਲਾਉਣਗੇ, ਜਿਨ੍ਹਾਂ ਵਿੱਚ ਬਟਾਲਾ ਤੋਂ ਗਿਆਰ੍ਹਵੀਂ ਜਮਾਤ ਦਾ ਸਰਕਾਰੀ ਸਕੂਲ ਦਾ ਵਿਦਿਆਰਥੀ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਜਗ੍ਹਾ ਤੇ ਬਟਾਲਾ ਦੇ ਲੋਕਾਂ ਦੀ ਨੁਮਾਇੰਦਗੀ ਕਰੇਗਾ। ਸੈਸ਼ਨ 'ਚ ਜਾਣ ਵਾਲਾ ਵਿਦਿਆਰਥੀ ਸੰਚਿਤ ਸ਼ਰਮਾ, ਜਿਸ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਬੜੀ ਮਾਣ ਵਾਲੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਵਿਦਿਆਰਥੀਆਂ ਨੂੰ ਇੱਕ ਮੌਕਾ ਦਿੱਤਾ ਹੈ ਕਿ ਉਹ ਇੱਕ ਦਿਨ ਲਈ ਪੰਜਾਬ ਵਿਧਾਨ ਸਭਾ ਚਲਾਉਣ। ਸੰਚਿਤ ਸ਼ਰਮਾ ਨੇ ਅੱਗੇ ਦੱਸਿਆ ਕਿ ਅਗਰ ਉਸ ਨੂੰ ਮੌਕਾ ਮਿਲਿਆ ਤਾਂ ਉਹ ਆਪਣੇ ਬਟਾਲੇ ਲਈ ਇੰਡਸਟਰੀ ਅਤੇ ਪੁਰਾਤਨ ਸ਼ਹਿਰ ਹੋਣ ਕਰਕੇ ਇਸ ਨੂੰ ਹੈਰੀਟੇਜ ਐਲਾਨਣ ਦੀ ਮੰਗ ਰੱਖੇਗਾ। ਉਸ ਨੇ ਕਿਹਾ ਕਿ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਮੈਂ ਪੰਜਾਬ ਦਾ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਵਿੱਚ ਬਤੌਰ ਵਿਧਾਇਕ ਜਾ ਰਿਹਾ ਹਾਂ ਔਰ ਜਾ ਕੇ ਆਪਣੇ ਬਟਾਲੇ ਦੀ ਮੰਗ ਰੱਖਾਂਗਾ ਤੇ ਬਟਾਲੇ ਲਈ ਕੁਝ ਚੰਗਾ ਹੀ ਲੈ ਕੇ ਆਵਾਂਗਾ।
ਸੰਚਿਤ ਸ਼ਰਮਾ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਇਲੈਵਨਥ ਕਲਾਸ।
ਪਤਾ ਲੱਗਾ ਕਿ ਤੁਸੀਂ ਵਿਧਾਨ ਸਭਾ 'ਚ ਜਾ ਰਹੇ ਹੋ।
ਜੀ।
ਕਦੋਂ ਜਾ ਰਹੇ ਹੋ? ਕਿ- ਕਿੰਨੇ ਦਿਨ ਦਾ ਸੈਸ਼ਨ ਆ? ਕੀ ਕਰਨ ਜਾ ਰਹੇ ਹੋ?
ਹਾਂਜੀ ਜੀ, ਛੱਬੀ ਤਰੀਕ ਦਾ ਸੈਸ਼ਨ ਹੈ। ਇੱਕ ਦਿਨ ਲਈ ਅਸੀਂ ਉੱਥੇ ਪੂਰਾ ਰਹਿਣਾ ਚੰਡੀਗੜ੍ਹ ਵਿਧਾਨ ਸਭਾ, ਜਿਹੜਾ ਪੰਜਾਬ ਵਿਧਾਨ ਸਭਾ ਦਾ ਏਰੀਆ, ਉਹਦੇ ਵਿੱਚ ਉਸ ਕੰਪਲੈਕਸ ਵਿੱਚ ਬੈਠਣਾ ਹੈ ਜਿੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਸਾਹਿਬ ਬੈਠਦੇ ਨੇ। ਉਸ ਚੇਅਰ ਤੇ ਬੈਠਣਾ ਹੈ ਅਤੇ ਬਟਾਲੇ ਸ਼ਹਿਰ ਨੂੰ ਰਿਪਰੈਜ਼ੈਂਟ ਕਰਨ ਜਾਣਾ ਹੈ, ਬਤੌਰ ਐਮਐਲਏ ਸ਼ੈਰੀ ਕਲਸੀ ਸਾਹਿਬ ਜੀ ਦੀ ਜਗ੍ਹਾ ਭੂਮਿਕਾ ਨਿਭਾਉਣ ਜਾਣਾ ਹੈ।
ਪੂਰੇ ਕਿੰਨੇ ਬੱਚੇ ਆ ਰਹੇ ਆ ਉੱਥੇ? ਕਿਸ ਤਰ੍ਹਾਂ ਦਾ ਮਾਹੌਲ ਰਹੇਗਾ? ਕੁਝ ਏਜੰਡਾ ਮਿਲਿਆ ਤੁਹਾਨੂੰ? ਕੀ ਉੱਥੇ ਰਹੇਗਾ?
ਜੀ। ਜਿਵੇਂ ਕਿ ਅਸੈਂਬਲੀ ਦੇ ਇੱਕ ਸੌ ਸਤਾਰਾਂ ਮੈਂਬਰਸ ਨੇ ਸਾਰੇ ਮਿਲਾ ਕੇ, ਓਪੋਜੀਸ਼ਨ ਐਂਡ ਸਾਡੀ ਪਾਰਟੀ ਦੇ ਵੀ, ਤੇ ਇੱਕ ਸੌ ਸਤਾਰਾਂ ਬੱਚੇ ਆਣੇ ਨੇ। ਏਜੰਡਾ ਸਾਨੂੰ ਦਿੱਤਾ ਗਿਆ ਜਿਸ ਵਿੱਚ ਉਹਨਾਂ ਨੇ ਇੱਕ ਤੇ ਸੰਵਿਧਾਨ ਦਾ ਉੱਥੇ ਸਾਲਗਿਰਾ ਵੀ ਮਨਾਈ ਜਾਣੀ, ਜਿਸ ਦਾ ਸਪੀਕਰ ਸਾਹਿਬ ਦਾ ਇਹ ਉਪਰਾਲਾ ਹੈ ਜਿਹਦੇ ਅਸੀਂ ਬਹੁਤ ਧੰਨਵਾਦੀ ਹਾਂ। ਤੇ ਉਹਨਾਂ ਨੇ ਡੈਮੋਕ੍ਰੇਸੀ ਨੂੰ ਕਿੱਦਾਂ ਸਟਰੈਂਥਨ ਕਰਨਾ ਹੈ, ਕਨਸਟੀਟਿਊਸ਼ਨ ਦੀ ਸਪਿਰਿਟ ਨੂੰ ਕਿੱਦਾਂ ਅੱਗੇ ਵਧਾਉਣਾ ਹੈ, ਇਹੋ ਜਿਹੇ ਗੱਲਾਂ ਬਾਤਾਂ ਉੱਪਰ ਡਿਸਕਸ਼ਨ ਹੋਣੀ ਹੈ ਤੇ ਬਟਾਲੇ ਹਲਕੇ ਨੂੰ ਰਿਪਰੈਜ਼ੈਂਟ ਕਰਨ ਮੈਂ ਜਾ ਰਿਹਾ।
ਜੇਕਰ ਤੁਹਾਨੂੰ ਐਮਐਲਏ ਦੀ ਜਗ੍ਹਾ ਤੇ ਭੇਜਿਆ ਜਾ ਰਿਹਾ, ਜੇ ਤੁਹਾਨੂੰ ਕੋਈ ਮੌਕਾ ਮਿਲਦਾ ਵਿਧਾਨ ਸਭਾ ਦੇ ਸਪੀਕਰ ਨਾਲ ਗੱਲ ਕਰਨ ਦਾ, ਆਪਣੇ ਬਟਾਲੇ ਦੀ ਕਿਸੇ ਅ, ਮੰਗ ਰੱਖਣ ਦਾ, ਤੇ ਕੀ ਸੋਚ ਕੇ ਚੱਲੇ ਹੋ?
ਜੀ। ਜੀ।
ਕਿਹੜੀ ਮੰਗ ਰੱਖੋਗੇ?
ਦੇਖੋ ਜੀ, ਬਟਾਲਾ ਇੱਕ ਇੰਡਸਟਰੀਅਲ ਟਾਊਨ ਆ। Throughout the course of history ਇੱਥੇ ਇੰਡਸਟਰੀ ਰਹੀ ਹੈ, ਪਰ ਹੁਣ ਸਾਨੂੰ ਉਹ ਨਹੀਂ ਨਜ਼ਰ ਆਉਂਦੀ। ਇਹਨੂੰ ਫਿਰ ਤੋਂ ਇਕਨੋਮਿਕ ਹੱਬ ਦੇ ਤੌਰ ਤੇ ਐਸਟੈਬਲਿਸ਼ ਕਰਨਾ, ਇਹੀ ਮੇਰੀ ਗੱਲ ਹੋਏਗੀ ਸਪੀਕਰ ਸਾਹਿਬ ਨਾਲ। ਤੇ ਇੱਕ ਜਿਹੜੇ ਇਹਦੀ ਹਿਸਟਰੀ ਦਾ ਕੋਰਸ ਹੈ, ਸਾਡੇ ਜਿਹੜੇ ਯੂਥ ਨੂੰ ਇਹਦੀ ਹਿਸਟਰੀ, ਇਹਦੀ ਵਿਰਾਸਤ ਦਾ ਪਤਾ ਲੱਗੇ, ਰਿਚ ਹੈਰੀਟੇਜ ਦਾ ਪਤਾ ਲੱਗੇ, ਅਸੀਂ ਇਹ ਗੱਲ ਉੱਥੇ ਰੱਖਾਂਗੇ ਜੇ ਸਪੀਕਰ ਸਾਹਿਬ ਨਾਲ ਗੱਲ ਕਰਨ ਦਾ ਮੌਕਾ ਮਿਲੇ।
ਐਜ਼ ਸਟੂਡੈਂਟ ਇੱਕ ਐਮਐਲਏ ਦੀ ਭੂਮਿਕਾ ਨਿਭਾਉਣਾ ਜਾਂ ਆਪਣੇ ਹੱਕ ਮੰਗਣੇ ਜਾ ਕੇ ਜਾਂ ਆਪਣੀ ਗੱਲ ਰੱਖਣੀ, ਕਿੱਦਾਂ ਦਾ ਐਕਸਪੀਰੀਅੰਸ ਰਹੇਗਾ ਔਰ ਕਿੰਨਾ ਕੁ ਇਸ- ਕੀ ਸੋਚ ਕੀ- ਇਸ ਵੇਲੇ ਦਿਮਾਗ 'ਚ ਕੀ ਚੱਲਦਾ ਪਿਆ?
ਜੀ। ਇਸ ਵੇਲੇ ਦਿਮਾਗ 'ਚ ਇਹੀ ਹੈ ਜੀ, ਇੱਕ ਤਾਂ ਪਹਿਲੇ ਤਾਂ ਆਪਣੇ ਆਪ ਤੇ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਮਾਲਕ ਨੇ ਇੰਨਾ ਕਾਬਲ ਸਮਝਿਆ, ਸਾਨੂੰ ਇਹ ਓਪਰਚੁਨਿਟੀ ਮਿਲੀ ਆ। ਉਹ ਬਤੌਰ ਐਜ਼ ਅ ਸਟੂਡੈਂਟ ਜੇ ਮੈਂ ਗੱਲ ਕਰਾਂ ਤੇ ਐਜੂਕੇਸ਼ਨ ਦੇ ਵਿੱਚ ਮੇਰਾ ਹੋਲਡ ਹੈ, ਕਿਉਂਕਿ ਮੇਨ ਮੇਰਾ ਉਹਦੇ ਨਾਲ ਹੀ ਮੇਰਾ ਸਾਰਾ ਲੈਣਾ ਦੇਣਾ ਹੈ, ਉਹਦੀ ਮੈਂ ਗੱਲ ਕਰਾਂਗਾ। ਬਾਕੀ ਇੱਕ ਐਕਸਪ੍ਰੈਸ ਕਰਨਾ, ਇੱਕ ਐਕਸਪੋਜ਼ਰ ਮਿਲਦਾ ਬੱਚੇ ਨੂੰ, ਇੱਕ ਉਹਨੂੰ ਆਪਣੇ ਕੌਨਫੀਡੈਂਸ ਲੈਵਲ, ਆਪਣੇ ਟੈਲੈਂਟ, ਆਪਣਾ ਜਿਹੜੀ ਜਿਹੜੀ ਉਹ ਫੀਲਡ ਤੇ ਵਰਕ ਕਰ ਰਹੇਗਾ ਅੱਗੇ, ਉਹਨੂੰ ਕੀ ਇੰਟਰਸਟ ਹੈ, ਕਾਫੀ ਕੁਝ ਪਤਾ ਲੱਗਦਾ। ਸੋ ਇੱਕ ਬਹੁਤ ਵੱਡਾ, ਇੱਕ ਬੜਾ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ, ਅਸੀਂ ਇਸ ਦੇ ਬਹੁਤ ਧੰਨਵਾਦੀ ਹਾਂ।
ਸੈਸ਼ਨ ਦੇਖਣਾ, ਸੈਸ਼ਨ ਚਲਾਉਣਾ, ਕੀ ਫਰਕ ਹੈ?
ਜੀ। ਜੀ। ਸੈਸ਼ਨ ਦੇਖਣਾ, ਇਹ ਬੜਾ ਵਧੀਆ ਤੁਹਾਡਾ ਸਵਾਲ ਹੈ। ਸੈਸ਼ਨ ਦੇਖਣਾ, ਦੇਖਣ ਤੋਂ ਤੇ ਤੁਸੀਂ ਬਸ ਵਾਚ ਕਰ ਰਹੇ ਹੋ ਨਾ, ਤੁਸੀਂ ਬਾਹਰੋਂ ਬਾਹਰ ਦੇਖ ਰਹੇ ਹੋ ਜਾਂ ਉਹ ਇਦਾਂ ਹੋ ਰਿਹਾ, ਉਹ ਇਹ ਕਰ ਰਹੇ ਨੇ, ਇਹਨਾਂ ਨੇ ਇਹ ਗੱਲ ਰੱਖੀ। ਜਦੋਂ ਤੁਸੀਂ ਉਸ ਮੂਮੈਂਟ ਤੇ ਪ੍ਰੈਜ਼ੈਂਟ ਹੁੰਦੇ ਹੋ, ਉਹ ਮੂਮੈਂਟ ਨੂੰ ਜੀਣਾ ਕਹਿੰਦੇ ਆ। ਅਸੀਂ ਉਹ ਮੂਮੈਂਟ ਜੀਣੀ ਹੈ ਬਤੌਰ ਐਮਐਲਏ।
ਲੱਗਦਾ ਹੈ ਕਿ ਇੱਕ ਦਿਨ ਦਾ ਐਮਐਲਏ ਬਣ ਕੇ ਆਪਣੇ ਅੰਦਰ ਵੀ ਕੋਈ ਐਸੀ ਚਿਣਗ ਜਾਗੇਗੀ ਕਿ ਸ਼ਾਇਦ ਕੱਲ ਨੂੰ ਪੋਲਿਟਿਕਸ ਜਾਣਾ ਪਵੇ?
ਜ਼ਰੂਰ ਜੀ sir, where the wind blows, ਦੇਖੋ। ਪਰ ਹਾਂ, ਇੱਕ ਬੜਾ ਵਧੀਆ ਇਨੀਸ਼ੀਏਟਿਵ ਆ, ਬਹੁਤ ਕੁਝ ਸਿੱਖਣ ਨੂੰ ਮਿਲਿਆ, ਅੱਗੇ ਫਿਰ ਸਿੱਖਦੇ ਰਹਾਂਗੇ।
ਫੈਮਿਲੀ 'ਚ ਕੌਣ ਕੌਣ ਆ ਔਰ ਕੀ ਕਰਦੇ ਨੇ?
ਫੈਮਿਲੀ 'ਚ ਮੇਰੇ ਫਾਦਰ ਸਾਹਿਬ ਨੇ ਤੇ ਉਹ ਟੀਚਰ ਨੇ, ਮੇਰੇ ਮਦਰ ਇੱਕ ਕਾਉਂਸਲਰ ਨੇ, ਮੈਂ ਤੇ ਇੱਕ ਮੇਰੀ ਛੋਟੀ ਸਿਸਟਰ ਹੈ।